ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ ਪੰਜਾਬੀਓ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਮੈਂ ਹਾਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਸਾਡੇ ਜੁੜੇ ਹੋ ਪੇਜ ਕੇਵਲ ਸੱਚ ਦੇ ਨਾਲ। ਤੇ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਇੱਕ ਇਨਸਾਨ ਦੀ ਜਿਹੜਾ 1990 ਦੇ ਦਹਾਕਿਆਂ ਦੇ ਵਿੱਚ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਮਸ਼ਹੂਰ ਹੋਇਆ ਸੀ। ਦੋਸਤੋ, ਪਹਿਲਾਂ ਮੈਂ ਤੁਹਾਨੂੰ ਇਹ ਚਾਨਣਾ ਪਾ ਦਿਆਂ ਕਿ 1988 ਤੋਂ ਲੈ ਕੇ 1990 ਦਾ ਜਿਹੜਾ ਦਹਾਕਾ ਸੀ, ਉਹ ਰਮਾਇਣ ਮਹਾਂਭਾਰਤ ਦਾ ਦਹਾਕਾ ਸੀਗਾ। ਤੇ ਉਦੋਂ ਪਹਿਲਾਂ ਰਮਾਇਣ ਆਈ ਸੀਗੀ ਤੇ ਉਸ ਤੋਂ ਬਾਅਦ ਬੀ ਆਰ ਚੋਪੜਾ ਦਾ ਆਇਆ ਸੀ ਮਹਾਂਭਾਰਤ। ਤੇ ਇੰਨਾ ਕੁ ਜ਼ਿਆਦਾ ਪ੍ਰਚਲਿਤ ਹੋਇਆ ਸੀ ਮਹਾਂਭਾਰਤ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਜਦੋਂ ਸੰਡੇ ਨੂੰ ਸੀਰੀਅਲ ਆਉਂਦਾ ਸੀਗਾ ਤੇ ਬਾਹਰ ਗਲੀਆਂ ਦੇ ਵਿੱਚ ਸਨਾਟਾ ਛਾ ਜਾਂਦਾ ਸੀ। ਤੇ ਉਸੇ ਵਿਸ਼ੇ 'ਤੇ ਅੱਜ ਆਪਾਂ ਇੱਕ ਗੱਲ ਕਰਨ ਲੱਗੇ ਇੱਕ ਕਰੈਕਟਰ ਦੀ, ਕਿ ਮਹਾਂਭਾਰਤ ਦਾ ਇੱਕ ਕਰੈਕਟਰ ਸੀਗਾ ਪ੍ਰਵੀਨ ਕੁਮਾਰ ਸੋਬਤੀ, ਜਿਹਨੇ ਭੀਮ ਦਾ ਰੋਲ ਕੀਤਾ ਸੀਗਾ ਮਹਾਂਭਾਰਤ ਦੇ ਵਿੱਚ। ਉਹਦੇ ਬਾਰੇ ਦੋਸਤੋ ਅੱਜ ਗੱਲ ਕਰਨੀ ਆ ਆਪਾਂ, ਕਿਉਂਕਿ ਜਿਹੜੇ ਮਹਾਂਭਾਰਤ ਤੇ ਰਮਾਇਣ ਦੇ ਕਰੈਕਟਰ ਸੀਗੇ ਉਹ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਇੰਨਾ ਘਰ ਕਰ ਗਏ ਸੀਗੇ ਵੀ ਜਿਹੜਾ ਉਹਦੇ 'ਚ ਰਮਾਇਣ 'ਚ ਰਾਮਚੰਦਰ ਜੀ ਬਣੇ ਸੀਗੇ ਅਰੁਣ ਗੋਇਲ ਤੇ ਨਿਤਿਸ਼ ਭਾਰਦਵਾਜ ਕ੍ਰਿਸ਼ਨ ਬਣਿਆ ਸੀ ਮਹਾਂਭਾਰਤ ਦੇ ਵਿੱਚ। ਜੇ ਕਿਸੇ ਨੂੰ ਸੁਪਨਾ ਆਉਂਦਾ ਕ੍ਰਿਸ਼ਨ ਭਗਵਾਨ ਜਾਂ ਰਾਮ ਭਗਵਾਨ ਦਾ, ਇਹੀ ਦਿਖਦੇ ਸੀ। ਇੰਨਾ ਪ੍ਰਚਲਿਤ ਹੋ ਗਏ ਸੀਗੇ ਉਸ ਸਮਿਆਂ 'ਚ ਇਹ। ਤਾਂ ਉਸੇ ਵਿਸ਼ੇ 'ਤੇ ਆਪਾਂ ਗੱਲ ਕਰਨੀ ਆ ਆਪਣੇ ਪੰਜਾਬ ਦੇ ਗੱਭਰੂ ਦੀ, ਪ੍ਰਵੀਨ ਕੁਮਾਰ ਸੋਬਤੀ ਦੀ, ਜਿਹਨੇ ਕਿ ਮਹਾਂਭਾਰਤ ਦੇ ਵਿੱਚ ਬੀ ਆਰ ਚੋਪੜਾ ਦੇ ਵਿੱਚ ਭੀਮ ਦਾ ਰੋਲ ਕੀਤਾ ਸੀ। ਦੋਸਤੋ, ਜਿਹੜਾ ਪ੍ਰਵੀਨ ਕੁਮਾਰ ਸੋਬਤੀ ਸੀਗਾ ਉਹ ਇੱਕ ਇੰਟਰਨੈਸ਼ਨਲ ਲੈਵਲ ਦਾ ਖਿਡਾਰੀ ਸੀਗਾ, ਐਥਲੀਟ ਸੀਗਾ। ਉਹ ਸੀਗਾ ਹੈਮਰ ਥਰੋ ਤੇ ਡਿਸਕਸ ਥਰੋ ਦਾ ਚੈਂਪੀਅਨ ਸੀਗਾ। ਤੇ ਮੈਂ ਸ਼ੁਰੂ ਤੋਂ ਉਹਦੇ ਬਾਰੇ ਚਾਨਣਾ ਪਾਉਂਦਾ। ਪ੍ਰਵੀਨ ਕੁਮਾਰ ਸੋਬਤੀ ਉਰਫ ਭੀਮ ਸੈਨ, ਉਹ ਸਰਹਾਲੀ ਪਿੰਡ ਦਾ ਰਹਿਣ ਵਾਲਾ ਸੀਗਾ। ਤਰਨਤਾਰਨ ਦੇ ਕੋਲੇ ਇਹਦੇ ਸਰਹਾਲੀ ਪਿੰਡ ਦੇ ਵਿੱਚ ਜਨਮ ਹੋਇਆ ਸੀਗਾ। ਉਹਦਾ ਜਨਮ ਹੋਇਆ ਸੀਗਾ 6 ਦਸੰਬਰ 1947 ਨੂੰ ਤੇ ਉਹਦੀ ਮੌਤ ਹੋਈ ਆ 7 ਫਰਵਰੀ 2022 ਨੂੰ। ਤੇ ਪ੍ਰਵੀਨ ਕੁਮਾਰ ਸੋਬਤੀ ਦੋਸਤੋ ਐਕਟਰ ਹੋਣ ਦੇ ਨਾਲ ਨਾਲ ਉਹ ਇੱਕ ਬਹੁਤ ਵਧੀਆ ਐਥਲੀਟ ਸੀਗਾ, ਜਿਸ ਨੇ ਕਿ ਭਾਰਤ ਦਾ ਨਾਮ ਰੌਸ਼ਨ ਕੀਤਾ। 4 ਮੈਡਲ ਜਿੱਤੇ ਨੇ ਉਹਨੇ ਏਸ਼ੀਅਨ ਗੇਮਸ ਦੇ ਵਿੱਚ, ਇੱਕ ਮੈਡਲ ਜਿੱਤਿਆ ਉਹਨੇ ਕਾਮਨਵੈਲਥ ਗੇਮਸ ਦੇ ਵਿੱਚ ਤੇ 2 ਵਾਰ ਦਾ ਓਲੰਪੀਅਨ ਆ ਉਹ, 2 ਵਾਰ ਓਲੰਪਿਕਸ ਖੇਡੀ ਆ ਉਹਨੇ। ਤੇ 20 ਸਾਲ ਦੇ ਨੇ ਇਹਨੇ BSF join ਕੀਤੀ ਸੀ। BSF ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾ ਚੁੱਕਿਆ। ਉਸ ਤੋਂ ਬਾਅਦ ਇਹਨੇ ਐਥਲੀਟ ਵੀ ਸਿਰੇ ਰਿਹਾ, ਭਾਰਤ ਦਾ ਨਾਮ ਚਮਕਾਇਆ ਤੇ ਫਿਰ ਇਹਨੇ ਐਕਟਿੰਗ ਦੇ ਵਿੱਚ ਵੀ ਆਪਦਾ ਜੌਹਰ ਦਿਖਾਏ ਨੇ। 50 ਦੇ ਕਰੀਬ ਹਿੰਦੀ ਫਿਲਮਾਂ ਕੀਤੀਆਂ ਨੇ ਤੇ ਮਹਾਂਭਾਰਤ ਦੇ ਵਿੱਚ ਤਾਂ ਇੱਕ ਅਮਿਟ ਯਾਦ ਛੱਡਣ ਵਾਲਾ ਕੰਮ ਕੀਤਾ ਇਹਨੇ ਲੋਕਾਂ ਦੇ ਦਿਲਾਂ 'ਤੇ। ਭੀਮ ਸੈਨ, ਜੇ ਕੋਈ ਅੱਜ ਵੀ ਕਲਪਨਾ ਕਰਦਾ ਭੀਮ ਸੈਨ ਦੀ ਤਾਂ ਉਹਨੂੰ ਪ੍ਰਵੀਨ ਕੁਮਾਰ ਸੋਬਤੀ ਦਿਖਦਾ ਮਹਾਂਭਾਰਤ ਵਾਲਾ। ਸੋ ਦੋਸਤੋ, ਪ੍ਰਵੀਨ ਕੁਮਾਰ ਸੋਬਤੀ ਨੇ 1966 ਦੇ ਵਿੱਚ 2 ਗੋਲਡ ਮੈਡਲ ਜਿੱਤੇ ਏਸ਼ੀਅਨ ਗੇਮਸ ਦੇ।
ਡਿਸਕਸ ਥਰੋ ਦੇ ਵਿੱਚ ਗੋਲਡ ਮੈਡਲ ਜਿੱਤਿਆ ਤੇ ਬ੍ਰੌਂਜ ਮੈਡਲ ਜਿੱਤਿਆ ਹੈਮਰ ਥਰੋ ਦੇ ਵਿੱਚ। ਫਿਰ ਇਹਨੇ ਬੈਂਕਾਕ ਗੇਮਸ ਦੀਆਂ 1970 ਦੇ ਵਿੱਚ ਇਹਨੇ ਫਿਰ ਤੋਂ ਡਿਸਕਸ ਦੇ ਵਿੱਚ ਗੋਲਡ ਮੈਡਲ ਜਿੱਤਿਆ ਤੇ 1966 ਦੇ ਵਿੱਚ ਕਾਮਨਵੈਲਥ ਗੇਮ ਦੇ ਵਿੱਚ ਇਹਨੇ ਸਿਲਵਰ ਮੈਡਲ ਜਿੱਤਿਆ ਤੇ ਤਹਿਰਾਨ ਦੀਆਂ 1974 ਦੀਆਂ ਜਿਹੜੀਆਂ ਏਸ਼ੀਅਨ ਗੇਮ ਸੀਗੀਆਂ, ਉਹਦੇ ਵਿੱਚ ਇਹਨੇ ਫਿਰ ਗੋਲਡ ਮੈਡਲ ਜਿੱਤਿਆ ਡਿਸਕਸ ਥਰੋ ਦਾ। ਜਾਣੀ ਚਾਰ ਤਾਂ ਇਹ ਮੈਡਲ ਜਿੱਤਿਆ ਏਸ਼ੀਅਨ ਗੇਮਸ ਦੇ, ਇੱਕ ਮੈਡਲ ਜਿੱਤਿਆ ਕਾਮਨਵੈਲਥ ਦੇ ਵਿੱਚ ਗੇਮਸ ਦੇ ਵਿੱਚ। ਹੈਮਰ ਥਰੋ ਤੇ ਡਿਸਕਸ ਥਰੋ ਦਾ ਚੈਂਪੀਅਨ ਰਿਹਾ ਬੰਦਾ। ਤੇ 2013 ਦੇ ਵਿੱਚ ਪ੍ਰਵੀਨ ਕੁਮਾਰ ਸੋਬਤੀ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ ਤੇ ਐਮਐਲਏ ਦੀ ਇਲੈਕਸ਼ਨ ਲੜਿਆ ਦਿੱਲੀ ਤੋਂ, ਉਹ ਇਲੈਕਸ਼ਨ ਇਹ ਹਾਰ ਗਿਆ ਸੀਗਾ ਤੇ 2014 ਦੇ ਵਿੱਚ ਫਿਰ ਇਹਨੇ ਬੀਜੇਪੀ ਜੁਆਇਨ ਕਰ ਲਈ ਸੀ। ਕਹਿਣ ਦਾ ਮਤਲਬ ਇਹ ਆ ਵੀ ਇਹ ਪੰਜਾਬ ਦਾ ਗੱਭਰੂ, ਇਹਨੇ ਪੂਰਾ ਆਪਦਾ ਨਾਮ ਕਮਾਇਆ। ਦੋਸਤੋ, ਅੱਜ ਇਹਦੀ ਗੱਲ ਆਪਾਂ ਤਾਂ ਕਰ ਰਹੇ ਹਾਂ ਤਾਂ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਯਾਦ ਰਹੇ ਵੀ ਪੰਜਾਬ ਦਾ ਸਰਹਾਲੀ ਪਿੰਡ ਦਾ, ਤਰਨਤਾਰਨ ਦੇ ਕੋਲੇ, ਤਰਨਤਾਰਨ ਜ਼ਿਲ੍ਹਾ, ਸਰਹਾਲੀ ਪਿੰਡ ਤੋਂ ਪ੍ਰਵੀਨ ਕੁਮਾਰ ਸੋਬਤੀ ਨੇ ਕਿੰਨਾ ਨਾਮ ਕਮਾਇਆ। ਭੀਮ ਸੈਨ ਦੇ ਨਾਂ 'ਤੇ ਜਾਣਿਆ ਜਾਂਦਾ ਇਨਸਾਨ ਨੇ ਵਰਲਡ ਲੈਵਲ 'ਤੇ ਵੀ ਨਾਮ ਖੱਟਿਆ, BSF ਵੀ ਜੁਆਇਨ ਕੀਤੀ ਆ ਤੇ ਫਿਲਮਾਂ 'ਚ ਵੀ ਮਾਰਕਾ ਮਾਰਿਆ। ਸ਼ਹਿਨਸ਼ਾਹ ਫਿਲਮ ਦੇ ਵਿੱਚ ਉਹਨੇ ਅਮਿਤਾਭ ਬੱਚਨ ਦੇ ਖਿਲਾਫ ਵਿਲਨ ਦਾ ਵਧੀਆ ਰੋਲ ਕੀਤਾ ਸੀਗਾ ਤੇ ਲੋਕਾਂ ਨੂੰ ਯਾਦ ਆ। ਤੇ ਦੋਸਤੋ, ਇਹ ਸੀਗੀ ਅੱਜ ਭੁੱਲੇ ਵਿਸਰੇ ਜਿਹੜੇ ਕਈ ਕਾਸਟ ਚਲੇ ਜਾਂਦੇ ਨੇ, ਜਿਨ੍ਹਾਂ ਨੇ ਕਿ ਮਹਾਂਭਾਰਤ ਰਮਾਇਣ ਵੇਲੇ ਤੇ ਵਧੀਆ ਯਾਦਾਂ ਛੱਡੀਆਂ ਨੇ ਲੋਕਾਂ ਦੇ ਦਿਲਾਂ ਦੇ ਉੱਤੇ, ਉਹਦੇ ਸੰਬੰਧ 'ਚ ਗੱਲ ਸੀਗੀ ਇਹ ਪ੍ਰਵੀਨ ਕੁਮਾਰ ਸੋਬਤੀ ਦੀ। ਸੋ ਦੋਸਤੋ, ਇਹ ਆਪਣੇ 7 ਫਰਵਰੀ 2022 ਨੂੰ ਆਪਾਂ ਸਾਰਿਆਂ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਸੀ। ਤੇ ਇਹ ਸੀਗਾ ਪ੍ਰਵੀਨ ਕੁਮਾਰ ਸੋਬਤੀ ਉਰਫ ਭੀਮ ਸੈਨ ਬਾਰੇ, ਉਹਦੀ ਜ਼ਿੰਦਗੀ ਬਾਰੇ ਕੁਝ ਕੁ ਝਲਕੀਆਂ, ਕੁਝ ਕੁ ਖਾਸ ਖਾਸ ਗੱਲਾਂ। ਸੋ ਦੋਸਤੋ, ਅੱਜ ਦੀ ਆਪਣੀ ਵੀਡੀਓ ਇੰਨੀ ਸੀਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਕਰਦੇ ਹਾਂ ਮੁਲਾਕਾਤ ਅਗਲੀ ਵੀਡੀਓ 'ਚ ਤੁਹਾਡੇ ਨਾਲ। ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।